Hello guys, welcome back to my YouTube channel. Guys, ਸਵੇਰ ਦੇ ਸਾਢੇ ਛੇ ਹੋ ਚੁੱਕੇ ਆ ਤੇ ਸਾਰਿਆਂ ਨੂੰ very very good morning. Guys, ਅੱਜ ਆਪਾਂ ਜਾ ਰਹੇ ਹਾਂ, ਕਿੱਥੇ ਜਾ ਰਹੇ ਹਾਂ ਚਲੋ ਤੁਹਾਨੂੰ ਆਉਣ ਵਾਲੇ ਵਲੋਗਾਂ 'ਚ ਪਤਾ ਲੱਗੂਗਾ। ਤੇ ਹੁਣ ਆਪਾਂ ਚਾਹ ਬਣਾਈਏ ਫਿਰ। ਹਾਂ, ਭਾਜੀ ਹੋਰੀ ਹੈਗੇ ਨੇ, ਉਹਨਾਂ ਨੇ ਆ ਜਾਣਾ ਵਾ ਤੇ ਫਿਰ ਆਪਾਂ ਨਾਸ਼ਤਾ ਵੀ ਤਿਆਰ ਕਰਦੇ ਹਾਂ। ਨਾਸ਼ਤਾ ਕਰਕੇ ਜਾਵਾਂਗੇ ਕਿਉਂਕਿ ਉਹ ਭੁੱਖ ਬਹੁਤ ਜ਼ਿਆਦਾ ਲੱਗ ਜਾਂਦੀ ਆ ਹਨਾ ਜਦੋਂ ਆਪਾਂ ਸਫ਼ਰ ਕਰੀਏ ਤਾਂ, ਤੇ ਬੱਚੇ ਵੀ ਨਾਲ ਨੇ। ਚਲੋ ਵੀ ਭਾਜੀ ਹੋਰੀ ਆ ਰਹੇ ਨੇ, ਇਹਨਾਂ ਦੇ ਫਰੈਂਡ ਤੇ ਉਹਨਾਂ ਦੀ ਵਾਈਫ ਤੇ ਬੱਚੇ, ਤੇ ਆਪਾਂ ਜਲਦੀ ਤੋਂ ਜਲਦੀ ਫਟਾਫਟ ਫ੍ਰੀ ਹੋਈਏ। ਦੇਖੋ ਮੈਂ ਕੱਲ੍ਹ ਨੂੰ ਰਾਤੀ ਨਾਈਟ ਸੂਟ ਨਹੀਂ ਪਾਇਆ, ਇਹੀ ਪਾ ਕੇ ਸੋ ਗਈ ਸੀ। ਥਕਾਵਟ ਇੰਨੀ ਹੋਈ ਹੋਈ ਸੀਗੀ ਨਾ, ਪਤਾ ਹੀ ਨਹੀਂ ਲੱਗਿਆ ਹੈਗਾ ਕਦੋਂ ਨੀਂਦ ਆ ਗਈ। ਤੇ ਆ ਲਓ ਚਾਹ ਬਣਾਉਂਦੇ ਹਾਂ ਆਪਾਂ ਸਾਰਿਆਂ ਲਈ, ਤੁਹਾਡੇ ਲਈ। ਗੁਰਦੁਆਰੇ ਦੇ ਪਿੱਛੋਂ ਆਵਾਜ਼ ਆ ਰਹੀ ਹੋਏਗੀ ਤੁਹਾਨੂੰ। ਲੋ ਜੀ ਮਸਾਲਾ ਚਾਏ। ਐਕਚੁਅਲੀ ਗੁਰਦੁਆਰਾ ਸਾਹਿਬ 'ਚ ਪ੍ਰਭਾਤ ਫੇਰੀ ਹੈਗੀ ਆ ਤੇ ਤਾਂ ਕਰਕੇ ਫਿਰ ਉੱਥੇ ਕੀਰਤਨ ਵਗੈਰਾ ਚੱਲ ਰਿਹਾ। ਲੋ ਜੀ ਇੱਧਰ ਚਾਹ ਬਣ ਰਹੀ ਆ ਤੇ ਗਾਇਜ਼ ਉਹ ਭਾਜੀ ਹੋਣੀ ਆ ਰਹੇ ਆ ਤੇ ਮੈਂ ਆਲੂ ਵਾਲੇ ਪਰੌਂਠੇ ਬਣਾਉਣ ਲੱਗੀ ਆ। ਲੋ ਵੀ ਕੁੱਕਰ ਆਪਾਂ ਨੇ ਚੁੱਕ ਲਿਆ, ਆਲੂ ਪਾਉਂਦੇ ਆ। ਹੁਣ ਆਪਾਂ ਬਣਾਉਂਦੇ ਆ ਆਲੂ ਵਾਲੇ ਪਰੌਂਠੇ। ਪਹਿਲਾਂ ਤਾਂ ਆਲੂ ਬੋਇਲ ਕਰਨੇ ਰੱਖਣੇ ਨੇ, ਫਟਾਫਟ ਆਟਾ ਗੁੰਨਦੀ ਆ। ਆਟਾ ਗੁੰਨ ਕੇ ਆਲੂ ਬੋਇਲ ਕਰਕੇ ਫਿਰ ਆਲੂ ਵਾਲੇ ਪਰੌਂਠੇ ਬਣਾਉਂਦੇ ਆ। ਬੱਚੇ ਵੀ ਸ਼ੌਂਕ ਨਾਲ ਖਾ ਲੈਣਗੇ, ਆਪਾਂ ਵੀ ਸ਼ੌਂਕ ਨਾਲ ਖਾ ਲੈਂਦੇ ਆ। ਤੇ ਫਿਰ ਆਪਾਂ ਨਿਕਲੀਏ, ਤਿਆਰ ਵੀ ਹੋਣਾ ਜੇ। ਹੈਲੋ ਗਾਇਜ਼, ਆਪਾਂ ਨਹਾ ਲਏ ਹੋਏ ਆ, ਦੇਖੋ ਕੱਪੜੇ ਚੇਂਜ ਕਰ ਲਏ ਆਪਾਂ ਨੇ ਆਊਟਫਿਟ। ਤੇ ਆਲੂ ਆਪਣੇ ਉਬਲ ਚੁੱਕੇ ਹੋਏ ਨੇ, ਦੇਖੀਏ ਉਬਲੇ ਵੀ ਹੈ ਕਿ ਨਹੀਂ ਉਬਲੇ। ਵੈਸੇ ਤਾਂ ਸੀਟੀਆਂ ਕਾਫੀ ਵੱਜ ਗਈਆਂ। ਬਸ ਥੋੜਾ ਜਿਹਾ ਰੈਡੀ ਹੋਣਾ ਰਹਿਣਾ ਬਾਕੀ, ਰੈਡੀ ਹੋਣਾ ਬਾਕੀ ਹੈ। ਤੇ ਆਲੂ ਯਾਰ ਦੇਖੀ ਉਬਲੇ ਕਿ ਨਹੀਂ ਉਬਲੇ, ਪਤਾ ਲੱਗ ਵੈਸੇ ਹੋ ਚੁੱਕੇ ਹੋਏ ਨੇ ਬੋਇਲ ਹਨਾ, ਜ਼ਿਆਦਾ ਵੀ ਨਹੀਂ ਕਰਨੇ, ਹੋ ਚੁੱਕੇ ਹੋ। ਹੁਣ ਆਪਾਂ ਫਟਾਫਟ ਇਹਨਾਂ ਨੂੰ ਨਾ ਕਿਸੇ ਬਾਉਲ 'ਚ ਕੱਢਾਂਗੇ ਆਲੂਆਂ ਨੂੰ। ਗਾਇਸ ਸੱਤ ਵੱਜ ਗਏ ਹੋਏ ਨੇ, ਲੇਟ ਕਾਫੀ ਹੋ ਰਹੇ ਆਪਾਂ। ਗਾਇਸ ਆਲੂ ਦੇਖੋ ਆਪਣੇ ਬੋਇਲ ਹੋ ਚੁੱਕੇ ਹੋਏ ਆ, ਠੀਕ ਹੈ। ਥੋੜੇ ਜਿਹੇ ਠੰਡੇ ਹੋ ਜਾਣਗੇ ਤੇ ਹਵਾ ਜੀ ਲੱਗ ਜੇ। ਆ ਇੱਕ ਵਿੱਚੋਂ ਖੁੱਲ ਗਿਆ ਸੀ ਆਲੂ ਦੇਖੋ। ਓਏ ਹਾਏ, ਆ ਕੀ ਹੋ ਗਿਆ ਕੈਮਰੇ ਦੇ ਅੱਗੇ। ਤੇ ਆਹ ਆਲੂ ਦੇਖੋ ਸਾਡੇ ਬੋਇਲ ਹੋ ਚੁੱਕੇ ਹੋਏ ਆ, ਠੀਕ ਹੈ। ਹੁਣ ਆਪਾਂ ਇਹਨਾਂ ਨੂੰ ਫਟਾਫਟ ਛਿੱਲਾਂਗੇ ਤੇ ਮੈਸ਼ ਕਰਾਂਗੇ ਤੇ ਫਟਾਫਟ ਪਰੌਂਠੇ ਬਣਾਵਾਂਗੇ। ਆਟਾ ਗੁੰਨਿਆ ਪਿਆ ਮੇਰਾ ਦੇਖੋ, ਠੀਕ ਹੈ, ਬਹੁਤ ਹੋ ਗਿਆ ਇੰਨਾ ਆਟਾ ਹਨਾ। ਤੇ ਚਲੋ ਵੀ ਹੁਣ ਇਹਨਾਂ ਨੂੰ ਥੋੜੀ ਹਵਾ ਲੱਗਣ ਦੀ ਹੈ, ਤਦ ਤੱਕ ਮੈਂ ਹੇਅਰ ਪ੍ਰੈਸਿੰਗ ਆਪਣੇ ਕਰਨੇ ਨੇ, ਫਟਾਫਟ ਕਰ ਲਵਾਂ।
ਕਰੂ ਉਤਾਰ ਲਓ।
ਸਟicker ਉਤਾਰੋ।
ਹਾਂਜੀ, ਕਿਵੇਂ ਹੋ ਜੀ ਸਾਰੇ? ਠੀਕ ਠਾਕ ਹੋ?
ਹਾਂਜੀ, ਕਿੱਦਾਂ?
ਆ ਨਿੰਮਾ ਸਿੰਘ ਸਾਡਾ ਉੱਠ ਗਿਆ, ਰੈਡੀ ਹੋ ਰਿਹਾ, ਠੀਕ ਹੈ ਜੀ।
ਨਿਵੇਂ ਗੁੱਡ ਮਾਰਨਿੰਗ ਕਰੋ।
Good morning.
ਤੇ ਨਿਮਰ ਦੀ ਮਾਤਾ ਵੀ ਰੈਡੀ ਹੋ ਗਈ ਹੋਈ ਆ ਤੇ ਮੈਂ ਵੀ ਰੈਡੀ ਆ।
ਅੱਛਾ ਜੀ, ਸੱਚੀ ਦੱਸੋ।
ਹਾਂਜੀ, ਬਟ ਮੈਨੂੰ ਕੈਮਰਾ ਨਹੀਂ ਘੁਮਾਉਣਾ ਆਉਂਦਾ ਵੀ ਕਿਵੇਂ ਘੁਮਾਈ ਦੇਣਾ, ਕਿਉਂਕਿ ਕਦੇ ਆਈਫੋਨ ਚਲਾਇਆ ਹੀ ਨਹੀਂ।
ਅੱਛਾ, ਆਈ
ਅੱਛਾ।
ਸਵੇਰੇ ਸਵੇਰੇ ਝੂਠ ਨਹੀਂ ਬੋਲੀਦਾ ਹੁੰਦਾ।
ਤੇ ਤਿਆਰੀ ਹੋ ਗਈ, ਕਮਰਾ ਸਾਰਾ ਸਾਫ਼ ਕਰਤਾ ਹੋਇਆ, ਸਾਰਾ ਕੁਝ ਓਕੇ ਆ, ਆਪਣੇ ਆਪਣੇ ਟਿਕਾਣੇ ਤੇ ਸਭ ਕੁਝ।
ਗਾਇਸ, ਯਾਰ ਦੇਖੋ, ਇਹਨਾਂ ਦਾ ਫੋਲਡਿੰਗ ਫੋਨ ਪਿਆ ਆ ਇੱਕ।
ਤੇ ਹੁਣ ਜਤਿੰਦਰ ਬਾਈ ਯਾਰੀ ਆ ਰਹੇ ਨੇ ਤੇ ਰੈਡੀ ਆ ਕੰਮ ਸਾਰਾ।
ਉਹ ਵੀ ਇੰਨਾ ਨਹੀਂ ਕੀਤਾ ਅਸੀਂ, ਕੁਛ ਨਹੀਂ ਕੀਤਾ ਅਸੀਂ, ਬਸ ਉੱਠੀਆਂ ਹੀ ਆ ਮਾਵਾਂ ਧੀਆਂ। ਬਸ ਪਰੌਂਠੇ ਬਣਾਉਣੇ ਆਲੂ ਵਾਲੇ।
ਬਾਕੀਆਂ ਨੂੰ ਫੋਨ ਕਰਤਾ ਹੋਇਆ, ਉਹ ਵੀ ਆਪਣੀ ਜਗ੍ਹਾ ਤੇ ਤਿਆਰ ਨੇ ਤੇ ਅਰਾਊਂਡ ਅੱਠ ਤੀਹ ਦੇ ਵਿੱਚ ਅਸੀਂ ਤੁਰ ਪਾਂਗੇ। ਠੀਕ ਹੈ, ਚਲੋ ਜੀ।
ਸਹੀ ਗੱਲ ਹੈ, ਬਿਲਕੁਲ ਬਿਲਕੁਲ। ਲੋ ਜੀ
ਹਾਂਜੀ, ਮੈਨੂੰ ਵੀ ਦੇਖ ਲਓ।
ਯਾਰ,
ਸੱਚੀ ਨਹੀਂ ਮੈਨੂੰ ਕੈਮਰਾ ਘੁਮਾਉਣਾ ਆਉਂਦਾ। ਇੱਦਾਂ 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 ਇੱਦਾਂ, ਹੁਣ ਠੀਕ ਹੈ। ਚਲੋ
ਇਹ ਇਹ ਤਾਂ ਸ਼ਾਰਟ ਚ ਬਣ ਜੂਗੀ ਨਾ।
ਚਲੋ ਵੀ ਮਿਲਦੇ ਆ ਜਦੋਂ ਜਤਿੰਦਰ ਭਾਜੀ ਹਰੀ ਆਉਂਦੇ ਨੇ ਨਾ, ਮਿਲਵਾਨੇ ਆ ਉਹਨਾਂ ਦੇ ਨਾਲ ਵੀ ਤੁਹਾਨੂੰ।
ਬਾਏ ਬਾਏ।
ਹਾਂਜੀ ਗਾਇਸ, ਆਪਾਂ ਹੋ ਗਏ ਰੈਡੀ ਸ਼ੈਡੀ ਪੂਰੇ, ਮੇਕਅਪ ਵੀ ਹੋ ਗਿਆ ਆਪਣਾ, ਹੇਅਰ ਸਟਾਈਲ ਵੀ ਹੋ ਗਿਆ ਆਪਣਾ, ਹਨਾ? ਤੇ ਉੱਪਰ ਬਸ ਮੈਂ ਕੋਟ ਪਾਣਾ। ਯਾਰ, ਆਲੂ ਉਬਲੇ ਹੋਏ ਨੇ ਤੇ ਹੁਣ ਛਿੱਲ ਰਹੇ ਨੇ ਬਸ। ਹੁਣ ਮੈਂ ਥੋੜੀ ਦੇਰ ਰੁੱਕ ਕੇ ਵਲੋਗ ਬਣਾਉਣੀ ਆ, ਠੀਕ ਹੈ? ਥੋੜੀ ਦੇਰ ਵੇਟ ਕਰੋ। ਗਾਇਸ, ਆਲੂ ਮੈਸ਼ ਕਰ ਲਏ। ਇੱਧਰ ਦੇਖੋ, ਇੱਧਰ ਚਾਹ ਧਰੀ ਹੋਈ ਆ ਭਾਜੀ ਹੋਣਾਂ ਲਈ ਤੇ ਆਪਣੇ ਲਈ, ਤੇ ਮੈਂ ਬਣਾਉਣ ਲੱਗੀ ਹਾਂ ਹੁਣ ਰੋਟੀ। ਜਲਦੀ ਜਲਦੀ ਬਣਾਵਾਂ ਫਟਾਫਟ ਯਾਰ, ਟੂ ਮੱਚ ਲੇਟ ਹੋ ਰਹੀ ਹਾਂ। ਸਾਡੇ ਵਲੋਗ ਸਾਰੇ ਦੇਖਿਓ ਜਰੂਰ, ਠੀਕ ਹੈ? ਪਾਏ ਗਏ ਵੈਸੇ ਤਾਂ ਮੈਂ ਪਾਉਂਗੀ, ਹਨਾ, ਕੋਸ਼ਿਸ਼ ਪੂਰੀ ਕਰੂੰਗੀ। ਉੱਥੇ ਨੈਟਵਰਕ ਦੀ ਪ੍ਰੋਬਲਮ ਹੋਈ ਫਿਰ ਥੋੜਾ ਮੁਸ਼ਕਿਲ ਹੈ, ਨਹੀਂ ਤਾਂ ਮੈਂ ਨਾਲ ਦੀ ਨਾਲ ਮਤਲਬ ਕਿ ਵਲੋਗ ਪਾਉਂਦੀ ਰਹੂੰਗੀ। ਓਹੋ, ਲੋ ਵੀ ਆਪਾਂ ਪਰੌਂਠੇ ਬਣਾਈਏ ਆਲੂ ਵਾਲੇ ਫਟਾਫਟ ਜਲਦੀ ਜਲਦੀ।
ਓ ਮਾਈ ਗॉड, ਸਤਿ ਸ਼੍ਰੀ ਅਕਾਲ ਜੀ।
ਹੈਲੋ ਕਰ ਦੋ। ਸਤਿ ਸ਼੍ਰੀ ਅਕਾਲ ਭਾਜੀ।
ਇਹ ਮਾਮੇ ਦਾ ਪਰਸ,
Hello hello, God bless you.
ਮਾਮੇ purse
Hello, ਸਤਿ ਸ਼੍ਰੀ ਅਕਾਲ, ਠੀਕ ਹੋ?
ਪਰਸ ਜਿਹੜਾ ਵੀਹ ਡਾਲਰ।
ਲੋ ਬਈ, ਤੁਹਾਡੀ ਵੀ ਬਣਾਈਏ। ਹੈਲੋ, ਚਲੀਏ ਫਿਰ ਆਪਣੇ ਟ੍ਰਿਪ ਤੇ ਆਪਾਂ।
ਲਓ ਫੜੋ ਬਈ।
ਲੁਕਾਰੀਓ ਸਭ ਤੋਂ ਖਤਰਨਾਕ ਕਾਰਡ ਹੈ।
ਬੱਚਾ ਪਾਰਟੀ, ਬੱਚਾ ਪਾਰਟੀ।
ਹੈਲੋ।
ਸੱਚਾ ਪਾਤਸ਼ਾਹ ਮਿਹਰ ਭਰਿਆ ਹੱਥ ਕਰੀ।
ਹੁਣ ਉਤਰਦੇ ਨਾ ਫਿਰ ਤੁਸੀਂ ਇੱਧਰ ਆ ਜਿਓ ਸੈਂਟਰ 'ਚ ਬਸ।
ਹਾਂਜੀ, ਉਹਦੇ ਬਗੈਰ ਕੋਈ ਹੱਲ ਨਹੀਂ ਹੈਗਾ।
ਕਿੱਧਰ ਉਤਰਨਾ?
ਬੇਟਾ, ਤੁਸੀਂ ਸੈਂਟਰ 'ਚ ਬਹਿਣਾ ਸੀਗਾ।
ਹੈਲੋ।
ਕਿਰਤ ਕਰੀ ਉਹੀ ਟਾਟੋ।
ਭਾਬੀ, ਤੁਹਾਡੇ ਨਾਲ ਉਹ ਗੈਰਾਡੋਕਸ ਐਕਸਚੇਂਜ ਕਰਨਾ।
ਪਾਰਸ,
ਗੈਰਾਡੋਕਸ ਦਿਖਾਓ, ਉਹ ਦਿਖਾਓ ਐਕਸ।
ਕੀ ਖੇਲ ਰਹੇ ਹੋ ਬਈ? ਆ ਖੇਲ ਰਹੇ ਹੋ?
ਪੋਕੀਮੋਨ ਕਾਰਡ,
ਕੀ ਖੇਲ ਰਹੇ ਹੋ, ਦਿਖਾਇਓ।
ਪੋਕੀਮੋਨ ਕਾਰਡ। ਇਹ ਮੇਰਾ ਦੋ ਆਓ ਟ੍ਰੇਡ ਕਰੂੰਗੀ।
ਓਕੇ, ਕਾਰਡਸ ਖੇਲ ਰਹੇ ਆ ਬੱਚੇ।
ਓਏ ਸੱਚ, ਇਹ ਤਾਂ ਖੇਲੀ ਦੀ, ਇਹ ਤਾਂ ਖੇਲੀ ਦੀ ਟ੍ਰੇਡ ਕਰਕੇ ਆ।
ਲਓ ਜੀ, ਆਪਾਂ ਮੈਡੀਸਨ ਵਗੈਰਾ ਲੈ ਰਹੇ ਹਾਂ। ਇੱਥੇ ਚੱਲ ਰਿਹਾ ਸਾਰਿਆਂ ਦਾ ਫੋਟੋ ਸ਼ੂਟ, ਵੀਡੀਓ ਸ਼ੂਟ, ਹਨਾ? ਸਭ ਆਪੋ ਆਪਣੀ ਮਸਤੀ ਕਰਦੇ ਪਏ ਨੇ, ਦੇਖੋ। ਤੇ ਆਪਾਂ ਰੁਕੇ ਸੀਗੇ ਇਸ ਢਾਬੇ ਤੇ ਕਿਉਂਕਿ ਸਵੇਰ ਦਾ ਖਾਣਾ ਖਾਦਾ ਹੋਇਆ ਸੀਗਾ, ਭੁੱਖ ਬਹੁਤ ਜ਼ਿਆਦਾ ਲੱਗ ਗਈ। ਫਿਰ ਸਾਰਿਆਂ ਨੇ ਨਾਸ਼ਤਾ ਕੀਤਾ ਇੱਥੇ ਰੁਕ ਕੇ ਢਾਬੇ ਤੇ। ਲੋ ਜੀ, ਚਾਹ ਬਗੈਰ ਤਾਂ ਆਪਣਾ ਕੋਈ ਗੁਜ਼ਾਰਾ ਹੀ ਨਹੀਂ ਹੈਗਾ।
ਆ ਬੈਠ ਘੋੜੇ ਦੇ ਟਾਂਗੇ ਤੇ ਤੈਨੂੰ ਸੈਰ ਕਰਾਵਾਂ।
ਆ ਚੱਲ ਇੱਧਰ ਸੋਹਣਾ ਬਣਾ।
ਨਹੀਂ ਸਹੀ।
ਭਾਜੀ ਥੋੜਾ ਜਿਹਾ ਅੱਗੇ ਹੋ। ਹਾਂ ਬਸ, ਨਹੀਂ ਨਹੀਂ, ਏਦਾਂ ਹੀ। ਮੈਂ ਸ਼ੀਸ਼ਾ ਚੱਕਦੇ, ਪੋਲੂਸ਼ਨ ਹੋ ਜਾਂਦਾ ਅੰਦਰ, ਪੋਲੂਸ਼ਨ ਹੋ ਜਾਂਦਾ।
ਪਾਉ ਰੋਲਾ ਆ ਸਿਆਣਾ ਬੱਚਾ।
ਹੋਰ ਲੈ ਕੇ ਯਾਰ ਖਾਣਾ
ਟ੍ਰਿਪ ਤੇ ਜਾ ਰਹੇ ਆ, ਰੋਲਾ ਪਾਣਾ ਤਾਂ ਬਣਦਾ ਹਨਾ ਵੀ।
ਅਗਲੀ ਟਨਲ ਤੱਕ ਤੁਹਾਡੀ
ਗਾਇਜ਼, ਮਨਾਲੀ ਜਾਣਾ ਤਾਂ ਹੁਣ ਕਾਫੀ ਆਸਾਨ ਹੋ ਗਿਆ, ਜਿਵੇਂ ਕਿ ਬਾਰਾਂ ਤੇਰਾਂ ਟਨਲਸ ਆਉਂਦੀਆਂ ਨੇ ਰਸਤੇ ਦੇ ਵਿੱਚ, ਉਹ ਵੀ ਇੰਨੀਆਂ ਸ਼ਾਨਦਾਰ ਟਨਲਸ ਨੇ ਨਾ, ਬਹੁਤ ਵਧੀਆ ਨੇ। ਤੇ ਇਹਨਾਂ ਨੇ ਰਸਤਾ ਕਾਫੀ ਕਵਰ ਕਰ ਲਿਆ ਹੋਇਆ ਟਨਲਸ ਨੇ, ਕਿ ਆਪਾਂ ਬਹੁਤ ਜਲਦੀ ਆਪਾਂ ਮਨਾਲੀ ਪਹੁੰਚ ਜਾਂਦੇ ਆ ਇਹਨਾਂ ਦੇ ਕਰਕੇ। ਬਾਕੀ ਠੰਡ ਬਹੁਤ ਜ਼ਿਆਦਾ ਹੈ ਮਨਾਲੀ 'ਚ।
ਹਾਂਜੀ ਹਾਂਜੀ ਹਾਂਜੀ।
ਲੋ ਗਾਇਜ਼, ਹਨੇਰਾ ਹੋ
ਗਾਈ ਮੂੰਹ ਤੇ
ਠੀਕ ਆ
ਗਿਆ, ਬਸ ਆਪਾਂ ਮਨਾਲੀ ਪਹੁੰਚਣ ਵਾਲੇ ਹਾਂ ਨਾ।
ਓਏ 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 ਓਏ। ਗਾਇਸ,
ਕਿੰਨੇ ਸੋਹਣੇ ਲੱਗਦੇ ਨੇ ਨਾ ਘਰ
ਮਾਮੇ, ਆ ਇੱਕ ਲਾਈਟ ਖਰਾਬ ਹੋ ਗਈ ਕਿਉਂ ਆ
ਫੋਗ ਹੋ ਰਹੀ ਹੈ ਬਹੁਤ।
ਪਹਾੜਾਂ 'ਚ।
ਜਿਹੜੀ
ਆ ਮੇਰੇ ਵਾਲੀ।
ਲੋ ਜੀ, ਪਹੁੰਚ ਗਏ ਆਪਾਂ ਹੋਟਲ ਆਪਣੇ।
ਯੈਸ ਬ੍ਰੋ, ਯੈਸ। ਓਏ ਹਟ ਜਨੀ ਆ।
ਪ੍ਰਭ ਗਿੱਲ ਦੇ ਨਿੰਜਾ ਆ ਰਹੇ ਆ ਉਨੱਤੀ ਤਰੀਕ, ਚੌਵੀ ਚੌਵੀ ਤਰੀਕ
ਓਹੋ, ਬੱਚੇ ਵੀ ਨਾ ਇੰਨੀ ਐਕਸਾਈਟਮੈਂਟ ਹੋਈ ਹੈ ਇਹਨਾਂ ਨੂੰ।
ਚੁੱਪ ਕਰ ਜਾ।
ਨੂੰ
ਓਏ ਬਸ ਓਏ, ਇੰਨੇ ਐਕਸਾਈਟਿਡ।
ਬੋਲਿਆ ਉਹ ਬਰਫ਼ ਨਾਲ ਨਹੀਂ ਖੇਲੂਗਾ।
ਨਿੰਜਾ ਤੇ ਪ੍ਰਭ ਗਿੱਲ ਆਏ ਹੋਏ ਇੱਥੇ ਇੱਥੇ ਆ ਲਾਇਆ ਹੋਇਆ ਉਹਨਾਂ ਨੇ।
ਜਿਹਨੇ ਨਹੀਂ ਬੋਲਿਆ ਉਹ ਵੀ ਨਹੀਂ ਬਰਫ਼ ਨਾਲ ਖੇਲੂਗਾ।
ਚੌਵੀ ਤੋਂ ਲੈ ਕੇ ਇਕੱਤੀ ਦਸੰਬਰ ਤੱਕ ਪੰਜਾਬੀ ਪ੍ਰੋਗਰਾਮ ਹੈ।
ਕੁਛ ਵੀ ਕਰੋ। ਚਲੋ।
ਕਿੱਥੇ ਲਾਣਾ?
ਓਏ
ਚਲੋ ਬਈ, ਪਹੁੰਚ ਗਏ।
ਓਏ ਹੌਲੀ।
ਬਰਫ਼ ਦੇਖੋ ਕਿੰਨੀ ਪਈ ਹੋਈ ਹੈ ਹਨਾ ਇੱਧਰ।
ਯੈਸ।
ਬਾਈ ਜੀ ਸਵੇਰੇ ਅਠਾਈ ਹੋਣਾ, ਉਸ ਹਿਸਾਬ ਨਾਲ ਆ ਜੀ।
ਵਾਓ, ਸਨੋਫਾਲ ਹੋਈ ਹੈ ਕਾਫੀ ਮੈਨੂੰ ਲੱਗਦਾ। ਮੈਂ ਫਾਈਨਲੀ ਪਹੁੰਚ ਗਏ ਆਪਾਂ ਹੈ।
ਹੈਲੋ, ਹਾਂਜੀ, ਕਿੱਦਾਂ ਸਾਰੇ? ਮਾਈਨਸ ਟੈਂਪਰੇਚਰ, ਬਰਫ਼ ਪਈ ਹੋਈ ਆ।
ਓਕੇ,
ਨਾ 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 ਨਾ।
ਹੈਲੋ ਕਰ।
ਹੈਲੋ।
ਮਜ਼ਾ ਆ ਗਿਆ, ਮਜ਼ਾ ਆ ਗਿਆ, ਮਜ਼ਾ ਆ ਗਿਆ। ਚਲੋ
ਆਜੋ ਆਜੋ, ਨਹੀਂ ਬਣਾਣਾ।
ਗਾਇਜ਼, ਇੱਧਰ ਦੇਖੋ ਬਰਫ਼ ਕਿੰਨੀ ਜ਼ਿਆਦਾ ਪਈ ਹੋਈ ਹੈ।
ਗਾਇਸ, ਸਾਈਡ ਬਹੁਤ ਜ਼ਿਆਦਾ।
ਬਾਕੀ ਹੁਣ ਲਾਈਟ ਆਏਗੀ ਨਾ, ਫਿਰ ਪਤਾ ਚੱਲੇਗਾ। ਥੋੜਾ ਕੋਈ ਹੋ ਗਈ ਹੋਈ ਹੈ ਪ੍ਰੋਬਲਮ। ਲੋ, ਓ ਹੋ ਹੋ,
ਜਿਹੜੇ ਚੀਜ਼ਾਂ ਨਹੀਂ ਪਈਆਂ ਉਹ ਤਾਂ ਬਰਫ਼ ਪੈ ਰਹੀ ਆ।
ਕਿੰਨੀ ਬਰਫ਼ ਪਈ ਹੋਈ ਹੈ। ਆ ਇੱਧਰ ਬੱਚਿਓ, ਟਿਕ ਜੋ, ਇੱਧਰ ਆ ਜਾਓ, ਪੈਰ ਸਲਿੱਪ ਹੋ ਰਹੇ ਆ ਨਾ। ਨਿਮਰ, ਨਿਮਰ ਬੇਟਾ ਪਲੀਜ਼। ਸਨੋਮੈਨ ਮਾਰਨਿੰਗ ਬਣਾਉਂਦੇ ਆ ਆਪਾਂ। ਲੋ ਜੀ, ਰੂਮ ਸਾਡਾ ਬਹੁਤ ਅੱਛਾ ਵਧੀਆ ਮਿਲ ਗਿਆ ਰੂਮ, ਹੀਟਰ ਵੀ ਪਿਆ। ਓਹੋ ਹੋ, ਰੂਮ ਨਿੱਘੇ ਆ, ਵਧੀਆ ਰੂਮ, ਸਹੀ ਹੈ। ਫਾਈਨਲੀ ਆਪਾਂ ਪਹੁੰਚ ਗਏ, ਬਟ ਮਨਾਲੀ ਠੰਡ ਬਹੁਤ ਜ਼ਿਆਦਾ ਹੈ ਤੇ ਧਿਆਨ ਨਾਲ ਆਇਓ ਜਿਹਨੇ ਵੀ ਆਣਾ। ਸਾਡੀ ਨਿਮਰਤਾ ਸਲਿੱਪ ਕਰ ਚੁੱਕੀ ਆ, ਸ਼ੁਰੂਆਤ ਹੋ ਚੁੱਕੀ ਉਹਦੀ ਤਾਂ ਬਰਫ਼ ਤੇ। ਲੋ ਵੀ ਭਾਬੀ ਹੋਰਾਂ ਦਾ ਰੂਮ ਦੇਖੀਏ।
ਮਾਮਾ।
ਐਗ ਭੁਰਜੀ ਬਣਵਾ ਇੱਥੇ
ਠੀਕ ਹੈ, ਬਿਲਕੁਲ ਬਿਲਕੁਲ।
ਆਹੋ,
ਘਰੇ ਬਣਾਉਂਦੇ ਤਾਂ ਰਹਿੰਦੇ ਆ ਯਾਰ।
ਹਾਂ, ਹੁਣ ਇੱਥੇ ਵੀ ਆ ਕੇ ਬਣਾਉਣੀ ਹੈ।
ਹਾਂ, ਇੱਥੇ ਵੀ ਆ ਕੇ ਅਸੀਂ ਹੁਣ ਕਿਚਨ ਦੇ ਵਿੱਚ ਆਪਣੀ ਐਗ ਭੁਰਜੀ ਬਣਾਉਣੀ ਆਪਣੇ ਲਈ।
ਸਾਨੂੰ ਮੰਗਵਾ ਕੇ ਖਵਾਓ, ਕੀ ਖਵਾਉਣਾ?
ਸਹੀ ਗੱਲ ਹੈ। ਕੀ ਭਾਬੀ?
ਮੈਂ ਕਿਹਾ ਮੰਗਵਾ ਕੇ ਖਵਾਓ, ਅਸੀਂ ਬੈਠ ਕੇ ਖਾਵਾਂਗੇ,
ਉਹਦਾ ਬਾਬਾ ਲਾਈਟ ਤਾਂ ਹੈ ਨਹੀਂ ਕੀ।
ਹਾਂ ਬਸ ਘਰੇ ਬਣਾਉਂਦੀਆਂ ਹੀ ਰਹਿੰਦੀਆਂ ਹਨਾ ਵੀ।
ਹਨਾ? ਹੁਣ ਅਸੀਂ ਬਣਾਉਂਦੀਆਂ।
ਸਹੀ ਗੱਲ ਹੈ।
ਸਾਡਾ ਸਾਡਾ
ਇਹ ਅਸੀਂ
ਕਿਆ ਬਾਤ!
ਇਹ ਮੈਂ
ਇੱਥੇ ਜਿਹੜੇ ਬੰਦੇ ਨੇ ਰੂਮ ਲਿਆ ਸੀ, ਉਹਨੂੰ ਕਹਿਣਾ ਖਾਣਾ ਖੁਣਾ ਬਣਾਓ।
ਰਾਤੀ ਚਾਹ ਬਣਾ ਲਾਂਗੇ ਆਪਾਂ ਨਹੀਂ ਬੱਚਾ ਦੇ।
ਸੁੱਕਾ ਦੁੱਧ ਹੈ, ਮੈਨੂੰ ਦੋ, ਮੈਂ ਤਾਂ ਖਾਣਾ ਹੀ ਯਾਰ। ਵਾਓ, ਸੁੱਕਾ ਦੁੱਧ ਕਿੱਥੇ ਹੈ? ਇਹ ਤਾਂ ਕੌਫੀ ਹੈ।
ਰੁਕ ਜਾ ਜਾ,
ਆ ਸੀ ਸੁੱਕਾ ਦੁੱਧ, ਮੇਰਾ ਫੇਵਰੇਟ।
ਤੇਰੇ ਗਲਾਸ ਦੇ ਵਿੱਚ ਪਏਗਾ।
ਆਪਾਂ ਤਾਂ ਬਈ ਕੱਪੜੇ ਕੁਪੜੇ ਚੇਂਜ ਕਰਕੇ ਨਾਈਟ ਸੂਟ ਪਾ ਕੇ ਆ ਗਏ ਭਾਬੀ ਹਰਾਂ ਦੇ ਰੂਮ 'ਚ ਹੋਟਲ, ਤੇ ਇਧਰ ਭਾਬੀ ਆਪਣਾ ਕੰਮ ਕਰ ਰਹੇ ਨੇ।
ਹਾਂਜੀ ਹਾਂ, ਹੁਣ ਤਾਂ ਜਿਹੜਾ ਆਪਾਂ ਨਾ ਚਾਰ ਘੰਟੇ
ਆਹ ਵਧੀਆ ਤਰੀਕਾ ਹਨਾ ਵੀ।
ਹਾਂ, ਘਰੇ ਵੀ ਬਣਾ ਕੇ ਖਵਾਵਾਂਗੇ।
ਨਹੀਂ ਨਹੀਂ ਬਹੁਤ
ਨਾ
ਇੱਥੇ ਵੀ ਆ ਕੇ ਆਪ ਹੀ ਬਣਾਉ ਹੈ। ਇੱਧਰ ਦੇਖੋ ਸਾਡੇ ਭੁੱਖੇ ਬੱਚੇ,
ਨਾਲ ਥੱਪੜ ਕਰਨਾ
ਲੋ ਜੀ,
ਹੁਣ ਚਾਚੀ ਦੇਖ ਗਏ ਨਾ ਬਣਾਉਂਦੇ, ਹੁਣ ਭੁੱਖ ਲੱਗ ਗਈ।
ਲਿਆਓ ਜੀ ਹੋਰ।
ਚੁੱਕੋ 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 ਸਪੂਨ ਬੇਟਾ, ਦੇਖ ਲਓ ਇੱਥੇ।
ਪਤਾ ਮੈਨੂੰ।
ਲਿਓ ਲਿਓ ਲਿਓ।
ਤੁਹਾਡਾ ਸਪੂਨ ਕਿੱਧਰ ਗਿਆ ਨਿਮਰ?
ਠੀਕ ਹੋ ਗਿਆ,
ਪਲੇਟ ਦੋ ਭਾਬੀ ਜੀ, ਪਲੇਟ।
ਵਾਓ ਵਾਓ, ਇਹਨੂੰ ਕੀ ਕਹਿੰਦੇ ਨੇ?
ਮੈਨੂੰ ਮਿਲਾ।
Egg fry,
ਹੈ ਫਰਾਈ।
ਹਾਂਜੀ,
ਹਾਫ ਫਰਾਈ।
ਠੀਕ ਹੈ।
ਯਾਰ ਭੁੱਖ ਲੱਗ ਗਈ, ਜਲਦੀ ਕਰੀਏ। ਕੁਝ ਚੀਜ਼ਾਂ ਨੂੰ ਬਈ ਅਵੋਇਡ ਕਰਿਓ, ਆਲੇ ਦੁਆਲੇ ਜਿਹੜੀਆਂ ਪਈਆਂ ਨੇ।
ਬਿਲਕੁਲ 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 ਬਿਲਕੁਲ।
ਸਹੀ ਗੱਲ ਹੈ।
ਲੋ ਜੀ, ਉਧਰ ਬੱਚਾ ਪਾਰਟੀ ਬੈਠੀ ਹੈ ਖਾਣ ਇੱਧਰ।
ਹੂੰ
ਚਮਚ ਹੋਰ ਮੰਗਾ ਲਈਏ।
ਹਾਂਜੀ ਹਾਂਜੀ, ਮੰਗਵਾ ਦਿੰਨੇ ਆ ਸਪੂਨ ਹੋਰ।
ਇਹ ਤਾਂ।
ਅੱਛੀ
ਬਸ ਠੀਕ ਹੈ, ਕੋਈ ਗੱਲ ਨਹੀਂ, ਡਿਨਰ ਆਪਾਂ ਕਰ ਲਾਂਗੇ।
ਜਾਓ ਭਈਆ ਨੂੰ ਕਹੋ। ਲੋ ਜੀ, ਇੱਧਰ ਬੋਨਫਾਇਰ ਹੋ ਚੁੱਕਿਆ, ਤਿਆਰ ਕੀਤਾ ਇਹਨਾਂ ਨੇ, ਭਾਜੀ ਉਹਨਾਂ ਨੇ। ਤੇ ਲੋ ਇੱਧਰ ਦੇਖੋ ਧੁੰਦ ਕਿੰਨੀ ਪੈ ਗਈ ਹੈ, ਫੋਗ ਹੀ ਫੋਗ ਹੈ ਹਰ ਪਾਸੇ ਤੇ ਬਰਫ਼ ਹੀ ਬਰਫ਼ ਹੈ ਹਰ ਪਾਸੇ ਮਨਾਲੀ 'ਚ। ਚਲੋ ਜੀ, ਬਾਕੀ ਮਾਰਨਿੰਗ ਆਪਾਂ ਤੁਹਾਨੂੰ ਮਿਲਦੇ ਹਾਂ ਵਿੱਚੋਂ ਜੇ ਦੇਖਦੇ ਹਾਂ ਜੇ ਵਲੋਗ ਬਣਿਆ ਠੀਕ ਹੈ। ਵੈਸੇ ਹੁਣ ਡਿਨਰ ਦਾ ਟਾਈਮ ਹੈ, ਮਿਲਦੇ ਹਾਂ ਆਪਾਂ ਮਾਰਨਿੰਗ। ਮਨਾਲੀ ਦੇ ਸਾਰੇ ਵਿਊ ਦਿਖਾਉਂਦੇ ਹਾਂ ਤੁਹਾਨੂੰ। ਲੋ ਵੀ ਇੱਧਰ ਆਪਣਾ ਆਪਣਾ ਫੇਵਰੇਟ ਡਰਾਈ ਫਰੂਟ ਖਾਧਾ ਜਾ ਰਿਹਾ ਹੈ।
ਜਿਵੇਂ ਕਿ ਮੇਰੇ ਫੇਵਰੇਟ ਲਿਓਂਜੇ।
ਲਿਓ ਜੇ।
ਕਿੰਨੂੰ ਕਿੰਨੂੰ ਪਤਾ ਵੀ ਇਹ ਲਿਓਂਜਿਆਂ ਦਾ, Comment 'ਚ ਦੱਸਿਓ, ਠੀਕ ਹੈ?
My favourite.
ਲੋ ਤੁਹਾਨੂੰ ਦਿਖਾਉਂਦੇ ਹਾਂ ਚੰਗੀ ਤਰ੍ਹਾਂ।
ਮੇਰਾ ਫੇਵਰੇਟ ਵੀ ਹੈ।
ਇਹ ਨੇ ਲਿਓਂਜੇ ਭਾਬੀ ਦੇ ਫੇਵਰੇਟ ਤੇ ਮੇਰੇ ਫੇਵਰੇਟ,
ਮੇਰਾ ਵੀ। ਮੇਰੇ ਵੀ। ਮੇਰੇ ਵੀ।
ਮੇਰੇ ਖਿਆਲ 'ਚ ਸਾਰਿਆਂ ਦੇ ਫੇਵਰੇਟ। ਇੱਧਰ ਪਿਸਤਾ।
ਮੈਂ ਜਾ
ਸੌਂ ਲੱਗੇ ਭਾਵੇਂ ਪਾਣੀ ਨੂੰ ਤਾਂ ਹੱਥ ਨਹੀਂ।
ਲੋ ਗਾਇਜ਼, ਇੱਧਰ ਆਪਾਂ ਨੇ ਮੰਗਵਾਇਆ ਚਿਕਨ ਮਨਚੂਰੀਅਨ,
ਨਹੀਂ, ਚਿੱਲੀ ਚਿਕਨ ਮੰਗਾਇਆ ਸੀ ਭਾਬੀ,
ਚਿੱਲੀ ਚਿਕਨ,
ਵੈਜ ਮਨਚੂਰੀਅਨ ਤੋਂ ਹੀ ਮਾੜਾ ਆਇਆ ਹੈ।
ਪਰ ਲੱਗਦਾ ਤਾਂ ਮੈਨੂੰ ਓਨਲੀ ਮਨਚੂਰੀਅਨ ਹੀ ਆ। ਓਹੋ ਹਾਂ ਬਈ, ਸਨੋਫਾਲ ਇਹਦੇ ਤੇ ਵੀ ਹੋ ਗਈ। ਇੱਧਰ ਬੋਨ ਬੋਨ ਫਾਇਰ, ਇੱਧਰ ਭਾਬੀ।
ਹਾਂ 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 ਠੰਡ
ਆ, ਮਜ਼ਾ ਆ ਰਿਹਾ ਯਾਰ। ਬਾਹਰ ਦੇਖੋ ਕਿੰਨੀ ਸਨੋ ਤੇ ਕਿੰਨੀ ਧੁੰਦ, ਫੋਗ ਦੇਖੋ ਕਿੰਨੀ ਜ਼ਿਆਦਾ।
ਵਾਕਈ ਬਰਫ਼।
ਓ ਮਾਈ ਗੋਡ, ਮੈਂ ਕਹਿੰਦੀ ਕੈਨੇਡਾ ਵਰਗੀ ਠੰਡ ਹੀ ਆ ਹਨਾ ਇੱਥੇ, ਜਿਵੇਂ ਕਿ ਮੰਨ ਲਓ। ਓਏ ਹੋਏ ਹੋਏ, ਬਾਕੀ ਇਹ ਤਾਂ ਗੱਪਾ ਛੱਪਾ ਪਤਾ ਨਹੀਂ ਕੀ ਕੀ ਅੰਦਰ ਮਾਰੀ ਜਾਂਦੇ ਨੇ ਬੰਦੇ, ਅੰਦਰ ਅੰਦਰ ਗਏ ਬਾਹਰ ਹੀ ਨਹੀਂ ਆਏ ਹੈਗੇ, ਗੱ- ਗੱਲਾਂ ਕਰੀ ਜਾਂਦੇ ਨੇ ਬੱਚਿਆਂ ਦੇ ਨਾਲ।
ਗਾਇਸ, ਕਿੱਦਾਂ ਹੋ ਸਾਰੇ? ਗਾਇਸ, ਆਪਾਂ ਆਏ ਹੋਏ ਆ ਮਨਾਲੀ, ਜਿੱਦਾਂ ਕਿ ਮੰਮਾ ਨੇ ਤੁਹਾਨੂੰ ਦੱਸਿਆ ਸੀ। ਤੇ ਜਿ- ਜਿੰਨੇ ਵੀ ਆਣਾ, ਪੂਰੇ ਕੱਪੜੇ ਪੂਰੇ ਜਿੰਨੇ ਵੀ ਮੋਟੇ ਹੋ ਸਕੇ ਉਹਨੇ ਮੋਟੇ ਕੱਪੜੇ ਲੈ ਕੇ ਆਇਓ। ਜੇ ਕਿਸੇ ਨੇ ਪਹਿਲੀ ਵਾਰੀ ਆਣਾ ਹੋਵੇ, ਉਹਨੂੰ ਤਾਂ ਜਮਾ ਨਾ ਲੈ ਕੇ ਆਇਓ ਜੀ, ਕਿਉਂਕਿ ਇੱਥੇ ਸਾਨੂੰ ਪਤਾ ਨਾ ਸਾਡਾ ਕਿੱਦਾਂ ਬੁਰਾ ਹਾਲ ਹੋ ਰਿਹਾ। ਹਾਲੇ ਤਾਂ ਅਸੀਂ ਓਲਡ ਮਨਾਲੀ ਆ, ਚਲੋ ਉੱਥੇ ਤਾਂ ਘੱਟ ਹੈ। ਇੱਥੇ ਉੱਥੇ ਜਦੋਂ ਦੂਜੇ ਮਨਾਲੀ ਜਾਵਾਂਗੇ, ਉੱਥੇ ਆਪਾਂ ਆਏ ਆ ਜੀ ਚਾਰ ਦਿਨ ਲਈ ਰਹਿਣ ਦੇ, ਸੋਚੋ ਯਾਰ ਚਾਰ ਦਿਨ ਲਈ ਕਿੱਦਾਂ ਆਊਗਾ। ਤੇ ਬਾਕੀ ਅੱਜ ਰਾਤੀ ਸਨੋਫਾਲ ਪਊਗੀ, ਆ ਜਾਓ ਫਿਰ ਉਹ ਵੀ ਦਿਖਾਉਂਦੇ ਆ। Bye bye.
ਲੋ ਜੀ ਗਾਇਜ਼, ਇੱਥੇ ਹੀਟਰ ਚਲਾਇਆ ਹੋਇਆ ਆਪਾਂ ਨੇ। ਮੈਂ ਕਹਿੰਦੀ ਹਾਂ ਦਿਲ ਹੀ ਨਹੀਂ ਕਰਦਾ ਹੀਟਰ ਦੇ ਅੱਗੋਂ ਦੀ ਪਰੇ ਹੋਣ ਨੂੰ, ਹਨਾ? ਨਹੀਂ ਪਰ ਐ ਦਿਲ ਕਰਦਾ ਬਸ ਬਸ ਇੱਥੋਂ ਕੋਈ ਉਠਾਵੇ ਨਾ ਬਸ।
ਸਹੀ ਹੈ। ਸਟਾਰਟ।
ਗਾਇਜ਼, ਇੱਧਰ ਦੇਖ ਲਓ, ਠੰਡ ਨਾਲ ਬੁਰਾ ਹਾਲ ਆ। ਇਹ ਪੁਸ਼ਅਪ ਲਗਾਉਣ ਲੱਗੇ ਹੋਏ ਸੀ ਮਹਾਰਾਜ ਜੀ, ਬਰਫ਼ ਦੇ ਉੱਪਰ ਪੁਸ਼ਅਪ ਲਗਾ ਰਹੇ ਨੇ। ਨੱਕ ਤੋਤੇ ਵਰਗਾ ਲਾਲ ਹੋਇਆ ਹੋਇਆ ਵਾ ਤੁਹਾਡਾ।
ਫੇਰ ਕੀ ਆ?
ਨੱਕ ਦੇਖੋ ਤੋਤੇ ਵਰਗਾ ਲਾਲ ਹੈ ਤੇ ਪੁਸ਼ਅਪ ਲਗਾਉਂਦੇ ਪਏ ਐ। ਮੈਂ ਵੀਡੀਓ ਸ਼ੇਅਰ ਕਰੂੰਗੀ, ਕੋਈ ਗੱਲ ਨਹੀਂ, ਇਹ ਵੀ ਵਲੋਗ ਪਾਉਂਗੀ ਜ਼ਰੂਰ ਪੁਸ਼ਅਪ ਲਗਾਉਂਦਿਆਂ ਦਾ ਵੀ ਇਹਨਾਂ ਦਾ। ਬਰਫ਼ ਦੇ ਉੱਤੇ ਲੱਗੇ ਨੇ ਪੁਸ਼ਅਪ ਲਗਾਉਣ। ਗਾਇਜ਼, ਤੁਸੀਂ ਜਿੰਨੇ ਵੀ ਆਣਾ, ਗਾਇਜ਼ ਜਿੰਨੇ ਵੀ ਆਣਾ ਮਨਾਲੀ ਇਹਨਾਂ ਦਿਨਾਂ ਦੇ ਵਿੱਚ, ਪਲੀਜ਼ ਆਪਣੇ ਮੋਟੇ ਕੱਪੜੇ ਜ਼ਰੂਰ ਲੈ ਕੇ ਆਇਓ, ਐਕਸਟਰਾ ਮੋਟੇ ਕੱਪੜੇ ਲੈ ਆਇਓ ਅਗਰ ਤੁਸੀਂ ਬੱਚਿਆਂ ਦੇ ਨਾਲ ਜਾਂ ਵੱਡਿਆਂ ਦੇ ਨਾਲ ਆ ਰਹੇ ਹੋ।
ਹੂੰ,
ਅਦਰਵਾਈਜ਼ ਠੰਡ ਬਹੁਤ ਜ਼ਿਆਦਾ, ਟੂ ਮੱਚ ਠੰਡ ਹੈ।
ਓਵਰ।
ਦੇਖੋ ਅਸੀਂ ਵੀ ਬਹੁਤ ਜ਼ਿਆਦਾ ਕੱਪੜੇ ਪਾਏ ਹੋਏ ਆ ਤਾਂ ਥੋੜਾ ਬਚੇ ਹੋਏ ਆ। ਬੋਨ ਫਾਇਰ ਬਾਹਰ ਉਹਨਾਂ ਨੇ ਦਿੱਤੀ ਸੀ ਹੋਟਲ ਵਾਲਿਆਂ ਨੇ ਤੇ ਇੱਥੇ ਹੀਟਰ ਦਿੱਤੇ ਨੇ। ਤੇ ਪਲੀਜ਼ ਜਿੰਨੇ ਵੀ ਆਣਾ ਆਪਣੇ ਕੱਪੜੇ ਮੋਟੇ ਲੈ ਕੇ ਆਇਓ ਤੇ ਸਪੀਡ ਥੋੜੀ ਸਲੋ ਰੱਖਿਓ, ਆਰਾਮ ਨਾਲ ਆਓ ਆਪਣਾ ਮਨਾਲੀ 'ਚ।
ਥੱਲੇ।
ਓਕੇ ਗਾਇਸ, ਬਾਏ ਜੀ।